ਉੱਨੀ ਸੌ ਚਾਲੀ ਦਾ ਜਿਹੜਾ ਇਹ ਗੱਡਾ ਬਣਿਆ ਹੋਇਆ ਹੈ, ਉਸ ਵਕਤ ਇਹਦੀ ਬੜੀ ਮਹਿੰਗੀ ਕੀਮਤ ਹੁੰਦੀ ਸੀ ਤੇ ਜਿਹੜੀ ਕਾਰੀਗਰੀ ਹੁੰਦੀ ਸੀ ਉਸ ਵਕਤ ਬੜੇ ਚੰਗੇ ਕਾਰੀਗਰ ਹੁੰਦੇ ਸੀ, ਤਾਂ ਬੜੇ ਦਿਲੋਂ ਯਾਨੀ ਇੱਕ ਇੱਕ ਸਾਲ ਜਿਹੜਾ ਇਸ ਗੱਡੇ ਨੂੰ ਬਣਾਉਣ ਨੂੰ ਲੱਗ ਜਾਂਦਾ ਸੀ। ਅੱਜ ਸਾਰਾ ਗੱਡਾ ਤੁਹਾਨੂੰ ਦਿਖਾ ਰਹੇ ਹਾਂ ਅਸੀਂ, ਇਹ ਉੱਨੀ ਸੌ ਚਾਲੀ ਦਾ ਬਣਿਆ ਹੋਇਆ, ਬੜਾ ਸੰਭਾਲਿਆ ਹੋਇਆ, ਬੜੀ ਐਸੀ ਵਧੀਆ ਚੀਜ਼ ਹੈਗੀ ਹੈ ਜਿਹੜੀ ਆਮ ਤੌਰ ਤੇ ਨਹੀਂ ਦੇਖਣ ਨੂੰ ਮਿਲਦੀ। ਇੱਕ ਸਾਲ ਲੱਗਦਾ ਸੀ ਇਸ ਗੱਡੇ ਨੂੰ ਤਿਆਰ ਹੋਣ ਲੱਗਿਆ। ਆਹ ਮੱਛੀਆਂ ਪਾਈਆਂ ਇੱਥੇ, ਆ ਉੱਪਰ ਫੁੱਲ, ਇਹ ਬਹੁਤ ਕੀਮਤੀ ਚੀਜ਼ ਹੈਗੀ ਹੈ। ਤੁਸੀਂ ਦੇਖੋ, ਆ ਸਭ ਤੋਂ ਉੱਪਰ ਟਾਈਟਲ ਲਿਖਿਆ ਗੱਡਾ, ਦੋ ਬਿੱਡਾਂ ਵਾਲਾ ਗੱਡਾ ਲਿਖਿਆ, ਉਹਦੇ ਥੱਲੇ ਇੱਕ ਦੋ ਤਿੰਨ ਚਾਰ, ਯਾਨੀ ਕੱਲਾ ਕੱਲਾ ਪੁਆਇੰਟ ਦੇ ਕੇ ਸਮਝਾਇਆ ਹੋਇਆ ਕਿ ਗੱਡੇ 'ਚ ਕੀ ਹੁੰਦਾ। ਬੱਲੀਆਂ, ਬੱਲੀਆਂ ਵਿੱਢ, ਸਰੀਏ, ਫੱਲੜ, ਪਟੜਾ, ਪੂੰਝਾ ਤੇ ਜੋੜਾ, ਠੀਕ ਹੈ। ਇਹ ਇਹ ਚੀਜ਼ਾਂ ਅੱਜ ਦੀ ਨੌਜਵਾਨ ਪੀੜ੍ਹੀ ਨੂੰ ਨਹੀਂ ਪਤਾ।
ਇਹ ਬਹੁਤ ਵੱਡੀ ਜ਼ਿਮੀਂਦਾਰ ਇੱਕ ਤਕੜੇ ਘਰਾਣਿਆਂ ਦੇ ਵਿੱਚ ਨਿਸ਼ਾਨੀ ਸੀ ਇਹ। ਇਹ ਬਹੁਤ ਵੀ ਤਕੜੇ ਘਰਾਣੇ ਜਿਹੜੇ, ਉਹਨਾਂ ਦੀ ਨਿਸ਼ਾਨੀ ਸੀ ਇਹ।
ਨਿਸ਼ਾਨੀ ਮਤਲਬ ਉਹ ਰਸੂਖਦਾਰ ਲੋਕ ਮੰਨੇ ਜਾਂਦੇ ਸੀ ਜਿਹਨਾਂ ਕੋਲ
ਨਹੀਂ ਜੀ, ਇਹ ਲਾਣੇ ਵਾਲਿਆਂ ਦੇ ਕੰਮ ਸੀ, ਮਾੜੀ ਮੋਟੀ ਤਾਂ ਗੱਲ ਹੀ ਨਹੀਂ ਸੀ ਵੀ ਆਮ ਬੰਦਾ ਚਲਾ ਲੂਗਾ। ਦੋ ਬਲਦ ਚਾਹੀਦੇ ਸੀ, ਨਾਲ ਜ਼ਮੀਨ ਚਾਹੀਦੀ ਸੀ ਜਾਂ ਆਪਣਾ ਹਾਂ ਚੰਗੀ ਜਾਇਦਾਦ ਵਾਲਾ, ਜਿਵੇਂ ਹੁਣ ਕੋਈ ਤਕੜੇ ਟਰੈਕਟਰ ਆ, ਟਰੈਕਟਰ ਵੀ ਹੁਣ ਸੌਖੇ ਲੈ ਜਾਂਦੇ ਆ, ਫਿਰ ਮਹੀਨਾ ਦੋ ਮਹੀਨੇ ਬਣਾਉਣ ਤੇ ਲੱਗ ਜਾਂਦਾ, ਕਈ ਮਹੀਨੇ ਬਣਾਉਣ ਤੇ ਲੱਗ ਜਾਂਦੇ ਸੀ।
ਚੰਗਾ ਜ਼ਮੀਨਦਾਰ ਤਗੜਾ
ਇਹਨਾਂ ਦੇ ਵਿਆਹ ਜਾਣਾ ਸੀ, ਮੇਲ ਜਾਣੇ, ਨਾਨਕੇ ਮੇਲ ਜਾਣੇ ਇਹਨਾਂ ਦੇ ਜੀ, ਤੇ ਇਹ ਤੋਂ ਬਹੁਤ ਵਧੀਆ ਕੰਮ ਲੈਂਦੇ ਰਹੇ ਇਹਨਾਂ ਤੋਂ। ਤੇ ਖਾਨਦਾਨੀ ਪਰਿਵਾਰਾਂ ਕੋਲ ਸੀ ਇਹ। ਉੱਥੇ ਵੀ ਫਰਕ ਸੀ, ਕਿਸੇ ਨੇ ਕਿੰਨਾ ਪਿੱਤਲ ਲਾਇਆ ਸੀ, ਕਿਸੇ ਨੇ ਕਿੰਨਾ ਪਿੱਤਲ ਲਾਇਆ ਸੀ। ਤੇ ਇਹ ਹਜੇ ਵੀ ਕਹਾਵਤਾਂ ਸਾਡੇ ਚੱਲਦੀਆਂ ਜੀ ਇਹ ਵੀ ਫਲਾਂ ਗੱਡੇ ਜਿੰਨਾ ਆਸਾਨ ਕਰਦਾ ਫਲਾਨਾ, ਵੀ ਗੱਡਾ ਮਾੜੇ ਮੋਟੇ ਨਾਲ ਮੰਗਿਆ ਦਿੰਦੇ ਸੀ ਜੀ, ਗੱਡਿਆਂ ਨਾਲ ਬਲਦ ਵੀ ਲੋੜ ਸੀ ਗੱਡਿਆਂ ਦੀ, ਹੈ ਆਮ ਬੰਦੇ ਕੋਲ ਗੱਡਾ ਹੈ ਨਹੀਂ ਸੀ।
ਕੱਦੇ ਕੋਲ ਹੀ ਸੀਗਾ ਜੀ। ਹੂੰ ਹੂੰ ਤੁਸੀਂ ਦੇਖ ਰਹੇ ਹੋ Rozana Spokesman. ਅੱਜ ਤੁਹਾਨੂੰ ਪੰਜਾਬ ਦੀ ਵਿਰਾਸਤ ਨਾਲ ਜੁੜੀ ਹੋਈ ਇੱਕ ਚੀਜ਼ ਦਿਖਾਉਣ ਲੱਗੇ ਹਾਂ, ਗੱਡਾ। ਇਹ ਗੱਡੇ ਪੁਰਾਣੇ ਸਮੇਂ 'ਚ ਚੱਲਦੇ ਰਹਿੰਦੇ ਸੀ, ਬੜੇ ਲੋਕ ਦੇਖਦੇ ਵੀ ਹੈਗੇ ਸੀਗੇ ਇਹਨਾਂ ਨੂੰ, ਪਰ ਹੁਣ ਆਉਣ ਵਾਲੀ ਪੀੜ੍ਹੀ ਨੂੰ ਇਹ ਚੱਲਦੇ ਤਾਂ ਨਹੀਂ ਦੇਖਦੇ, ਪਰ ਜਿਨ੍ਹਾਂ ਨੇ ਸੰਭਾਲੇ ਹੋਏ ਆ, ਪੰਜਾਬ ਦੀ ਵਿਰਾਸਤ ਨੂੰ ਸੰਭਾਲ ਕੇ ਰੱਖਿਆ, ਉੱਥੇ ਜ਼ਰੂਰ ਨੌਜਵਾਨ ਪੀੜ੍ਹੀ ਇਹਨੂੰ ਦੇਖ ਸਕਦੀ ਹੈ। ਜਿਹੜਾ ਮੇਰੇ ਪਿੱਛੇ ਗੱਡਾ ਦੇਖ ਰਹੇ ਹੋ ਤੁਸੀਂ, ਇਹ ਉੱਨੀ ਸੌ ਚਾਲੀ ਦਾ ਬਣਿਆ ਹੋਇਆ ਗੱਡਾ ਦੇਖੋ। ਬੇਹੱਦ ਖਾਸ ਚੀਜ਼ ਤੁਹਾਨੂੰ ਦਿਖਾਉਣ ਲੱਗਿਆ ਸੀ ਇਸ ਵਕਤ। ਇਹ ਸੰਨ ਉੱਨੀ ਸੌ ਚਾਲੀ ਵਿੱਚ ਜੱਗਾ ਸਿੰਘ ਪੁੱਤਰ ਸੁਰਤਾ ਸਿੰਘ ਪਿੰਡ ਫੂਲਾ ਪੱਤੀ ਚੈਦ ਨੇ ਜਿਹੜਾ ਭਾਈ ਰੂਪੇ ਦੇ ਮਿਸਤਰੀ ਤੋਂ ਬਣਵਾਇਆ ਸੀਗਾ, ਜਿਹਦਾ ਨਾਂ ਜੰਗ ਸਿੰਘ ਬਣਵਾਇਆ ਸੀ, ਤੇ ਜੰਗ ਸਿੰਘ ਦੇ ਪੁੱਤਰ ਭਾਨ ਸਿੰਘ, ਯਾਨੀ ਪੂਰਾ ਲਿਖਿਆ ਹੋਇਆ ਮੰਡੇ ਕੇ ਨੇ ਚਲਾਇਆ। ਉਸ ਤੋਂ ਬਾਅਦ ਬਲਵੀਰ ਸਿੰਘ ਪੁੱਤਰ ਵੀਰ ਸਿੰਘ, ਗੁਰਜੰਟ ਸਿੰਘ, ਬਲਵੰਤ ਸਿੰਘ ਅਤੇ ਲਾਭ ਸਿੰਘ ਹੋਣਾ ਨੇ ਤੀਹ ਅੱਠ ਨੂੰ ਇਹ ਸਵਰਨ ਸਿੰਘ ਜੀ ਨੂੰ ਦੇਤਾ। ਇਸ ਵਕਤ ਇਹ ਗੱਡਾ ਸਵਰਨ ਸਿੰਘ ਜੀ ਨੇ ਸੰਭਾਲ ਕੇ ਰੱਖਿਆ ਹੋਇਆ। ਇੱਕ ਬੇਹੱਦ ਖਾਸ ਚੀਜ਼ ਤੁਹਾਨੂੰ ਇੱਕ ਹੋਰ ਦਿਖਾਉਂਦੇ ਹਾਂ ਇਸ ਗੱਡੇ ਦੀ। ਉੱਨੀ ਸੌ ਚਾਲੀ ਦਾ ਜਿਹੜਾ ਇਹ ਗੱਡਾ ਬਣਿਆ ਹੋਇਆ, ਉਸ ਵਕਤ ਇਹਦੀ ਬੜੀ ਮਹਿੰਗੀ ਕੀਮਤ ਹੁੰਦੀ ਸੀ। ਬੇਸ਼ੱਕ ਬਹੁਤ ਮਹਿੰਗਾ ਗੱਡਾ ਹੁੰਦਾ ਸੀ। ਤਾਂ ਆਹ ਇੱਕ ਬੰਦੇ ਨੇ ਮਿਹਨਤ ਕੀਤੀ ਹੈ, ਇਹ ਵੀ ਬੜੀ ਦਿਖਾਉਣ ਲਈ ਚੀਜ਼ ਹੈਗੀ ਹੈ। ਇਹ ਚਿੱਤਰਕਾਰ ਨੇ ਤਰਲੋਕ ਸਿੰਘ, ਜਿਨ੍ਹਾਂ ਨੇ ਗੱਡੇ ਦੇ ਪਾਰਟ ਲਿਖੇ ਹੋਏ ਆ। ਗੱਡੇ ਤੁਸੀਂ ਦੇਖੋ, ਆ ਸਭ ਤੋਂ ਉੱਪਰ ਟਾਈਟਲ ਲਿਖਿਆ ਗੱਡਾ, ਦੋ ਬਿੱਡਾਂ ਵਾਲਾ ਗੱਡਾ ਲਿਖਿਆ, ਉਹਦੇ ਥੱਲੇ ਇੱਕ ਦੋ ਤਿੰਨ ਚਾਰ, ਯਾਨੀ ਕੱਲਾ ਕੱਲਾ ਪੁਆਇੰਟ ਦੇ ਕੇ ਸਮਝਾਇਆ ਹੋਇਆ ਕਿ ਗੱਡੇ 'ਚ ਕੀ ਹੁੰਦਾ। ਬੱਲੀਆਂ, ਬੱਲੀਆਂ ਵਿੱਢ, ਸਰੀਏ, ਫੱਲੜ, ਪਟੜਾ, ਪੁੰਜਾ ਤੇ ਜੋੜਾ, ਠੀਕ ਹੈ। ਇਹ ਇਹ ਚੀਜ਼ਾਂ ਅੱਜ ਦੀ ਨੌਜਵਾਨ ਪੀੜ੍ਹੀ ਨੂੰ ਨਹੀਂ ਪਤਾ, ਮਾਡਰਨ ਯੁੱਗ ਹੋ ਗਿਆ, ਪਰ ਇਹ ਉੱਨੀ ਸੌ ਚਾਲੀ ਦਾ ਗੱਡਾ ਦੇਖਣ ਵਾਸਤੇ ਬਹੁਤ ਦੂਰੋਂ ਦੂਰੋਂ ਆਉਂਦਾ। ਤੁਸੀਂ ਦੇਖੋ, ਆ ਇਹਦਾ ਫਰੰਟ ਤੋਂ ਤੁਹਾਨੂੰ ਦਿਖਾਉਂਦੇ ਆ, ਬੇਹੱਦ ਐਸੀ ਅਨਮੋਲ ਚੀਜ਼ ਜਿਹੜੀ ਸੰਭਾਲ ਕੇ ਰੱਖੀ ਹੈ ਸਵਰਨ ਸਿੰਘ ਜੀ ਨੇ, ਜਿਹੜੇ ਕਿ ਇੱਥੋਂ ਪਿੰਡ ਦੇ ਰਹਿਣ ਵਾਲੇ ਨੇ, ਬੁਰਜ ਗਿੱਲ ਪਿੰਡ ਦੇ ਇੱਥੋਂ ਦੇ ਰਹਿਣ ਵਾਲੇ ਨੇ। ਤਾਂ ਆਹ ਗੱਡਾ ਜਿਹੜਾ ਤੁਹਾਨੂੰ ਦਿਖਾ ਰਹੇ ਹਾਂ ਅਸੀਂ, ਆਹ ਦੇਖੋ ਸਾਰਾ ਇਹ ਪਿੱਤਲ ਦਾ ਕੰਮ ਹੋਇਆ। ਇਹ ਉਸ ਵਕਤ ਜਿਹੜੀ ਕਾਰੀਗਰੀ ਹੁੰਦੀ ਸੀ, ਉਸ ਵਕਤ ਬੜੇ ਚੰਗੇ ਕਾਰੀਗਰ ਹੁੰਦੇ ਸੀ, ਤਾਂ ਬੜੇ ਦਿਲੋਂ ਯਾਨੀ ਇੱਕ ਇੱਕ ਸਾਲ ਜਿਹੜਾ ਇਸ ਗੱਡੇ ਨੂੰ ਬਣਾਉਣ ਨੂੰ ਲੱਗ ਜਾਂਦਾ ਸੀ। ਅੱਜ ਸਾਰਾ ਗੱਡਾ ਤੁਹਾਨੂੰ ਦਿਖਾ ਰਹੇ ਹਾਂ ਅਸੀਂ, ਇਹ ਉੱਨੀ ਸੌ ਚਾਲੀ ਦਾ ਬਣਿਆ ਹੋਇਆ, ਬੜਾ ਸੰਭਾਲਿਆ ਹੋਇਆ, ਬੜੀ ਐਸੀ ਵਧੀਆ ਚੀਜ਼ ਹੈਗੀ ਹੈ ਜਿਹੜੀ ਆਮ ਤੌਰ ਤੇ ਨਹੀਂ ਦੇਖਣ ਨੂੰ ਮਿਲਦੀ। ਬਹੁਤ ਲੋਕਾਂ ਨੇ ਪੰਜਾਬ ਦਾ ਵਿਰਸਾ ਸੰਭਾਲ ਰੱਖਿਆ, ਪਰ ਇਹ ਬੜੀ ਅਨਮੋਲ ਚੀਜ਼ ਹੈਗੀ ਆ। ਇਹਦੇ ਜਿਹੜਾ ਪਿੱਤਲ ਲੱਗਿਆ ਹੋਇਆ ਉਹ ਵੀ ਤੁਸੀਂ ਦਿਖਾਉਂਦੇ ਆ, ਮੱਛੀਆਂ ਪਾਈਆਂ ਹੋਈਆਂ ਇੱਥੇ ਦੇਖੋ। ਇਹ ਪੁਰਾਣੇ ਸਮੇਂ 'ਚ ਜਿਹੜੇ ਕਾਰੀਗਰ ਹੁੰਦੇ ਸੀ ਪਿੱਤਲ ਦਾ ਕੰਮ ਕਰਦੇ ਸੀ, ਯਾਨੀ ਇਹ ਇੱਕ ਸਾਲ ਲੱਗਦਾ ਸੀ ਇਸ ਗੱਡੇ ਨੂੰ ਤਿਆਰ ਹੋਣ ਲੱਗਿਆ। ਆਹ ਮੱਛੀਆਂ ਪਾਈਆਂ ਇੱਥੇ, ਆ ਉੱਪਰ ਫੁੱਲ, ਬਹੁਤ ਕੀਮਤੀ ਚੀਜ਼ ਹੈਗੀ ਹੈ। ਤਾਂ ਸਵਰਨ ਸਿੰਘ ਜੀ ਵੀ ਸਾਡੇ ਨਾਲ ਹੈਗੇ, ਉਹਨਾਂ ਨਾਲ ਗੱਲ ਵੀ ਕਰਾਂਗੇ ਤੇ ਨਾਲ ਨਾਲ ਤੁਹਾਨੂੰ ਦਿਖਾਉਂਦੇ ਵੀ ਰਹਾਂਗੇ ਕਿ ਇਸ ਗੱਡੇ 'ਚ ਕੀ ਖਾਸੀਅਤ ਹੈ, ਕਿੱਥੋਂ ਕਿੱਥੋਂ ਲੋਕ ਇਹਨੂੰ ਦੇਖਣ ਆਉਂਦੇ ਆ। ਪਰ ਇਹ ਜਿਹੜੀ ਤਸਵੀਰਾਂ ਤੁਹਾਨੂੰ ਦੇਖ ਰਹੇ ਹੋ ਤੁਸੀਂ, ਇਹ ਬੜੀ ਖਾਸ ਚੀਜ਼ ਹੈ। ਸਵਰਨ ਜੀ ਸਾਡੇ ਨਾਲ ਆ ਇੱਥੇ। ਸਵਰਨ ਸਿੰਘ ਜੀ, ਬੜੀ ਮੈਂ ਕਹਿੰਦਾ ਐਸੀ ਤੁਸੀਂ ਅਨਮੋਲ ਖਜ਼ਾਨਾ ਪੰਜਾਬ ਦਾ ਸੰਭਾਲ ਕੇ ਰੱਖਿਆ ਹੋਇਆ। ਇਹ ਸ਼ੁਰੂ ਤੋਂ ਹੀ ਤੁਹਾਨੂੰ ਇਹ ਚੀਜ਼ਾਂ ਦਾ ਸ਼ੌਂਕ ਸੀਗਾ ਜੀ ਇਹਦਾ, ਇਹ ਚੀਜ਼ਾਂ ਦਾ ਸ਼ੌਂਕ ਸ਼ੁਰੂ ਤੋਂ ਹੀ ਸੀ?
ਹਾਂਜੀ, ਸ਼ੌਕ ਸੀ ਜੀ। ਹਾਂਜੀ, ਇਹ ਤਕਰੀਬਨ ਜਿਹੜਾ ਗੱਡੇ ਇਹ ਕਰੀਬ ਉੱਨੀ ਸੌ ਸੱਤਰ ਦੇ ਤੀਹ ਦੇ ਕਰੀਬ ਆਇਆ ਜੀ, ਤੇ ਪਚਵੰਜਾ ਦੇ ਖਤਮ ਹੋ ਗਏ। ਹਾਂਜੀ, ਪਚਵੰਜਾ ਦੇ ਕਰੀਬ ਖਤਮ ਹੋ ਗਏ, ਉੱਨੀ ਸੌ ਤੀਹ ਚ ਆਇਆ ਜੀ।
ਅੱਛਾ ਜੀ, ਤੀਹ ਚਾਹੀਦੀ
ਤੇ ਉਦੋਂ ਬਾਅਦ ਫਿਰ ਹਿੱਸੇ ਹਿੱਸੇ ਪਾਲੇ ਲੋਕ ਫਿਰ ਰੋਲ ਖੋਲ ਕੇ ਟੁੱਟ ਕੇ ਕੁਆੜ ਚਲੇ ਗਏ ਜੀ। ਇਹ ਬਹੁਤ ਵੱਡੀ ਜ਼ਿਮੀਂਦਾਰ ਇੱਕ ਤਕੜੇ ਘਰਾਣਿਆਂ ਦੇ ਵਿੱਚ ਨਿਸ਼ਾਨੀ ਸੀ ਇਹ। ਇਹ ਬਹੁਤ ਵੀ ਤਕੜੇ ਘਰਾਣੇ ਜਿਹੜੇ, ਉਹਨਾਂ ਦੀ ਨਿਸ਼ਾਨੀ ਸੀ ਇਹ ਇੱਕ। ਤੇ ਇਹਨਾਂ ਦੇ ਦੇਖੋ ਤੁਸੀਂ ਜਿਹੜੇ ਜਾਨਵਰ ਇਹਨਾਂ ਦੇ।
ਨਹੀਂ, ਨਿਸ਼ਾਨੀ ਦੀ ਆਪਾਂ ਗੱਲ ਕਰਦੇ ਹਾਂ ਪਹਿਲਾਂ, ਉਹ ਵੀ ਕਿਉਂਕਿ ਬੜੇ ਜਾਣਕਾਰੀ ਦੇਣੀ ਲੋਕਾਂ ਨੂੰ ਚਾਹੀਦੀ ਹੈ।
ਹਾਂਜੀ ਹਾਂਜੀ ਹਾਂਜੀ।
ਨਿਸ਼ਾਨੀ ਮਤਲਬ ਉਹ ਰਸੂਖਦਾਰ ਲੋਕ ਮੰਨੇ ਜਾਂਦੇ ਸੀ ਜਿਹਨਾਂ ਕੋਲ ਗੱਡੇ,
ਨਹੀਂ ਜੀ, ਇਹ ਲਾਣੇ ਵਾਲਿਆਂ ਦੇ ਕੰਮ ਸੀ, ਮਾੜੀ ਮੋਟੀ ਤਾਂ ਗੱਲ ਹੀ ਨਹੀਂ ਸੀ ਵੀ ਆਮ ਬੰਦਾ ਚਲਾ ਲੂਗਾ। ਦੋ ਬਲਦ ਚਾਹੀਦੇ ਸੀ, ਨਾਲ ਜ਼ਮੀਨ ਚਾਹੀਦੀ ਸੀ ਜਾਂ ਆਪਣਾ, ਹਾਂ, ਚੰਗੀ ਜਾਇਦਾਦ ਵਾਲਾ, ਜਿਵੇਂ ਹੁਣ ਕੋਈ ਤਕੜੇ ਟਰੈਕਟਰ ਆ, ਟਰੈਕਟਰ ਵੀ ਹੁਣ ਸੌਖੇ ਲੈ ਜਾਂਦੇ ਆ, ਫਿਰ ਮਹੀਨਾ ਦੋ ਮਹੀਨੇ ਬਣਾਉਣ ਤੇ ਲੱਗ ਜਾਂਦਾ, ਕਈ ਮਹੀਨੇ ਬਣਾਉਣ ਤੇ ਲੱਗ ਜਾਂਦੇ ਸੀ।
ਚੰਗਾ ਜ਼ਮੀਨਦਾਰ ਤਕੜਾ।
ਬਹੁਤ ਮਤਲਬ ਕਿ ਮਿਹਨਤ ਦਾ ਕੰਮ ਸੀ ਜੀ। ਇਹਨਾਂ ਦੇ ਵਿਆਹ ਜਾਣਾ ਸੀ, ਮੇਲ ਜਾਣੇ, ਨਾਨਕੇ ਮੇਲ ਜਾਣੇ ਇਹਨਾਂ ਦੇ ਜੀ।
ਹਾਂ,
ਤੇ ਇਹ ਤੋਂ ਬਹੁਤ ਵਧੀਆ ਕੰਮ ਲੈਂਦੇ ਰਹੇ ਇਹਨਾਂ ਤੋਂ, ਤੇ ਖਾਨਦਾਨੀ ਪਰਿਵਾਰਾਂ ਕੋਲ ਸੀ ਇਹ।
ਅੱਛਾ।
ਹਾਂਜੀ, ਉੱਥੇ ਵੀ ਫਰਕ ਸੀ, ਕਿਸੇ ਨੇ ਕਿੰਨਾ ਪਿੱਤਲ ਲਾਇਆ ਸੀ, ਕਿਸੇ ਨੇ ਕਿੰਨਾ ਪਿੱਤਲ ਲਾਇਆ ਸੀ। ਤੇ ਕਈ ਸਿੰਪਲ ਵੀ ਸੀਗੇ ਵੀ ਥੋੜਾ ਬਹੁਤਾ ਲੱਕੜਾਂ ਲਾਈਆਂ ਤੇ ਆਪਦਾ ਚੱਲਦਾ ਕੰਮ ਕਰ ਲਿਆ। ਕਈ ਬੰਦੇ ਸ਼ੌਕੀਨ ਸੀ। ਪੰਜਾਬ ਦੇ ਗੱਡੇ ਤੁਹਾਨੂੰ ਕਿਤੇ ਨਹੀਂ ਮਿਲਣਗੇ, ਹੋਰ ਗੱਡੇ ਬਹੁਤ ਸਟੇਟਾਂ 'ਚ ਮਿਲ ਜਾਣਗੇ, ਜਿਹੜਾ ਪੰਜਾਬ ਦਾ ਗੱਡਾ ਇਹ ਅਲੱਗ ਤਰ੍ਹਾਂ ਦਾ ਹੋਊਗਾ। ਹਾਂਜੀ
ਮੈਨੂੰ ਲੱਗਦਾ ਇੱਥੇ ਆ ਜਿਹੜਾ ਪਿੱਤਲ ਦਾ ਕੰਮ ਅਸੀਂ ਦੇਖ ਰਹੇ, ਥੋੜਾ ਤੁਸੀਂ ਦੱਸਦੇ ਵੀ ਰਹੋ ਸਾਡੇ ਦਰਸ਼ਕਾਂ ਨੂੰ ਜਿਹੜਾ ਕੀ ਕੁਝ ਖਾਸੀਅਤ ਹੈਗੀ ਇਹ 'ਚ।
ਹਾਂਜੀ ਹਾਂਜੀ। ਇਹ ਮਨੁੱਖ ਸ਼ੁਰੂ ਤੋਂ ਜਾਨਵਰਾਂ ਨਾਲ ਜੁੜਿਆ ਹੋਇਆ ਜੀ। ਦੇਖੋ, ਆਹ ਦੇਖੋ, ਆਹ ਸ਼ੇਰ ਬਣਾਏ ਹੋਏ ਆ, ਆਹ ਇਹ ਸ਼ੇਰ ਬਣਾਇਆ ਜੀ, ਆਹ ਚਿੜੀਆਂ ਬਣਾਈਆਂ ਹੋਈਆਂ, ਮਤਲਬ ਕਿ ਮਨੁੱਖ ਦੀ ਜਾਨਵਰਾਂ ਨਾਲ ਸ਼ੁਰੂ ਤੋਂ ਸਾਂਝ ਰਹੀ ਹੈ ਜੀ।
ਹਾਂਜੀ, ਹਾਂ, ਅੱਛਾ, ਹੂੰ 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 ਹੂੰ।
ਹਾਂਜੀ,
ਅੱਛਾ ਜੀ। ਹੋਰ?
ਇਹ ਦੇਖੋ, ਇਹ ਮਗਰਮੱਛ ਦਾ ਮੂੰਹ ਹੈ ਜੀ।
ਅੱਛਾ, ਆਹ ਚੀਜ਼ ਬਣੀ ਹੋਈ ਹੈ।
ਹਾਂਜੀ ਹਾਂਜੀ, ਮਗਰਮੱਛ ਦਾ ਮੂੰਹ ਹੈ।
ਹਾਂ, ਮਤਲਬ ਇਨਸਾਨ ਸ਼ੁਰੂ ਤੋਂ ਹੀ ਜਾਨਵਰਾਂ ਜੁੜਿਆ ਹੋਇਆ।
ਹਾਂ ਹਾਂ, ਜਾਨਵਰ ਜਾਨਵਰ ਸ਼ੁਰੂ ਤੋਂ ਜਿਵੇਂ ਆਪਣੇ।
ਠੀਕ ਹੈ ਜੀ। ਉਸ ਤੋਂ ਬਾਅਦ ਆਹ ਸਾਰਾ ਪਿੱਤਲ ਹੀ ਇਹ, ਆਹ ਫੁੱਲ ਵੀ ਬਣੇ ਹੋਏ ਆ।
ਹਾਂਜੀ, ਮੰਦਰ ਵਗੈਰਾ। ਹਾਂਜੀ, ਇਹ ਪਿੱਤਲ ਆ ਜੀ, ਪਿੱਤਲ ਦਾ ਹੱਥ ਨਾਲ ਕੰਮ ਕੀਤਾ ਹੋਇਆ ਜੀ ਇਹ।
ਠੀਕ ਹੈ ਜੀ।
ਹਾਂਜੀ, ਆਹ ਦੇਖੋ ਚਿੜੀਆਂ ਆ ਗਈਆਂ ਜੀ। ਹਾਂਜੀ ਹਾਂਜੀ, ਉੜਦੀਆਂ ਚਿੜੀਆਂ।
ਅੱਛਾ, ਇਹ ਇਹ ਬੜੀਆਂ ਬ- ਮਤਲਬ ਦੇਖਦੇ ਹੁੰਦੇ ਸੀ ਤੇ ਲੱਕੜ ਤੇ ਵੀ ਕਾਫੀ ਆਈਆਂ ਇਹ ਮਾਡਲ ਇਹ ਕਾਫੀ ਟਾਈਮ ਪਹਿਲਾਂ।
ਹਾਂਜੀ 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 ਹਾਂਜੀ, ਲੱਕੜ। ਹਾਂਜੀ ਹਾਂਜੀ, ਆਹ ਮੱਛੀ ਆ ਦੇਖੋ, ਇੱਥੇ ਮੱਛੀ ਲਾਈ ਹੋਈ ਹੈ ਜੀ।
ਹਾਂਜੀ, ਹੋਰ? ਅੱਛਾ। ਹੂੰ
ਮਤਲਬ ਕਿ ਮਨੁੱਖ ਨੇ ਸਾਰਾ ਕੁਝ ਜਾਨਵਰਾਂ ਨੇ। ਇੱਥੇ ਫਿਰ ਚਿੜੀ ਆ ਗਈ ਜੀ, ਦੇਖੋ।
ਹੂੰ, ਬਿਲਕੁਲ।
ਇਹ ਇਹ ਮੋਰਨੀ ਆ ਗਈ ਜੀ।
ਅੱਛਾ।
ਹਾਂਜੀ, ਉਹ ਤੋਤੇ ਆ ਗਏ ਜੀ, ਦੋ ਤੋਤੇ ਬਣਾਏ ਹੋਏ ਆ।
ਹੂੰ, ਅੱਛਾ।
ਮਤਲਬ ਕਿ ਜਾਨਵਰ ਨਾਲ ਸਾਰੇ ਫੁੱਟਮਾਂ ਜਾਨਵਰਾਂ ਦੇ ਇਹਨਾਂ ਤੇ ਜੀ।
ਇਹ ਚੰਗੇ ਕਾਰੀਗਰ ਉਸ ਵਕਤ ਜਿਹੜੇ।
ਹਾਂ, ਆਹ ਮੁੱਛ, ਜਿਵੇਂ ਹੁਣ ਆਪਣੇ ਲੋਕ ਮੁੱਛ ਆਪ ਦਿੰਦੇ ਸੀ ਉਸ ਸਮੇਂ ਮੁੱਛ, ਜਿਵੇਂ ਮੁੱਛ ਦੀ ਨਿਸ਼ਾਨੀ, ਮੁੱਛ, ਕੁੰਡੀ ਮੁੱਛ।
ਇਹ ਕੀ ਹੈ ਜੀ? ਅੱਛਾ, ਮੁੱਛ ਮੁੱਛ ਖੁੰਡੀ ਮੁੱਛ ਦਾ। ਅੱਛਾ, ਇਹ ਉਹ ਚੀਜ਼ ਹੈ।
ਹਾਂ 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 ਹਾਂ, ਉਹ ਚੀਜ਼ ਆ ਜੀ।
ਮਤਲਬ ਉਸ ਟਾਈਮ ਤੇ ਇਹ ਚੀਜ਼ਾਂ ਜਿਹੜੀਆਂ, ਪਰ ਇਹ ਪ- ਪਿੱਤਲ ਬੜਾ ਲੱਗਿਆ ਜੀ ਇੱਥੇ, ਮੈਨੂੰ ਲੱਗਦਾ ਸਭ ਤੋਂ ਜ਼ਿਆਦਾ ਪਿੱਤਲ ਲੱਗਿਆ ਜਗ੍ਹਾ ਦੇ ਉੱਤੇ।
ਹਾਂ ਉਹ ਹਾਂਜੀ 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 ਹਾਂਜੀ, ਬਹੁਤ ਬਹੁਤ ਸ਼ੌਕ ਨਾਲ ਬਣਾਇਆ ਵਾ ਜੀ ਲੋਕਾਂ ਨੇ।
ਹੂੰ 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 ਹੂੰ।
ਆਹ ਘੋੜੇ ਦਾ ਮੂੰਹ ਸੀ ਜੀ।
ਅੱਛਾ,
ਹਾਂ, ਘੋੜੇ ਦਾ ਮੂੰਹ ਸੀ।
ਇਹ ਘੋੜੇ ਦਾ ਮੂੰਹ ਆ ਗਿਆ, ਯਾਨੀ ਇਹ ਜਾਨਵਰਾਂ ਦਾ ਵੀ ਬੜਾ ਪਿਆਰ ਸ਼ੁਰੂ ਤੋਂ ਰਿਹਾ ਹੈ।
ਹਾਂਜੀ ਹਾਂਜੀ ਹਾਂਜੀ, ਆਹ ਆਹ ਮੱਛੀਆਂ ਆ ਗਈਆਂ ਦੇਖੋ।
ਹਾਂ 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 ਹਾਂ।
ਮਤਲਬ ਕਿ ਉਹ ਮਨੁੱਖ ਨੇ ਨਾਲ ਨਾਲ ਸੋਚਿਆ ਵੀ ਆਪਾਂ, ਮਤਲਬ ਕਿ ਜਾਨਵਰਾਂ ਨੂੰ ਨਾਲ ਰੱਖਿਆ ਉਹਨਾਂ ਨੇ, ਕੋਈ ਜਾਨਵਰ ਸਹਾਇਤਾ ਕਰਦੇ ਸੀ।
ਹੂੰ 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 ਹੂੰ। ਆ ਆ ਕੀ ਆ ਕੀ ਚੀਜ਼ ਬਣੀ ਹੋਈ ਆ?
ਇਹ ਫੁੱਲੀ ਬਣਾਈ ਹੋਈ ਉੱਤੇ ਸੱਪਣ ਸੱਪਣ ਵਾਸਤੇ, ਤਾਂਬੇ ਦਾ ਲੱਗਿਆ ਹੋਇਆ ਹੈ।
ਇਹਨੂੰ ਕੀ ਕਹਿੰਦੇ ਆਪਾਂ?
ਫੁੱਲੀ ਜੀ।
ਫੁੱਲੀ, ਠੀਕ ਹੈ ਜੀ।
ਹਾਂ ਹਾਂਜੀ, ਹੋਰ ਬਸ ਆਹ ਬੈੱਡ ਆ ਗਏ ਜੀ।
ਹੋਰ? ਠੀਕ ਹੈ।
ਤੇ ਇਹ ਮਤਲਬ ਕਿ ਟਾਇਰ ਬਹੁਤ ਮਿਹਨਤ ਨਾਲ ਚਲਾਇਆ, ਦੋ ਬਲਦ ਜੁੜਦੇ ਸੀ, ਵੀਹ ਪੱਚੀ ਮਣਕਾ ਭਾਰ ਲੈ ਜਾਂਦਾ ਸੀ ਜੀ ਇਹ।
ਹੂੰ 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 ਹੂੰ। ਅੱਛਾ।
ਉਹ ਪੱਟੀਆਂ ਪਈਆਂ ਉਧਰ ਸਾਹਮਣੇ।
ਆ ਇਹਦੀ ਮੈਨੂੰ ਲੱਗਦਾ ਆਹ ਜਿਹੜਾ ਬਣਿਆ ਹੋਇਆ, ਇਹਦੇ ਅੰਦਰ ਵੀ ਲੋ- ਇਹ ਇਹ ਵੀ ਤਾਂਬਾ ਹੀ ਲੱਗਦਾ, ਪਿੱਤਲ ਲੱਗਦਾ ਇਹ।
ਇਹ ਨਾਭ ਹੁੰਦੇ ਸੀ ਜੀ। ਨਹੀਂ, ਇਹ ਲੱਕੜ ਲਾਠਾ ਜੀ ਲੋਹੇ ਦੀ।
ਅੱਛਾ
ਹਾਂਜੀ, ਇਹ ਲਾਠਾ ਲੋਹੇ ਦੀ ਇੱਥੋਂ ਚੱਲਦੀ ਹੈ। ਇੱਥੇ ਗਰੀਸ ਪਾਉਂਦੇ ਉਸ ਸਮੇਂ ਤੇ, ਗਰੀਸ ਤਾਂ ਹੁੰਦਾ ਨਹੀਂ, ਘਿਓ ਪਾਉਂਦੇ ਜੀ।
ਅੱਛਾ, ਉਸ ਵਕਤ ਘਿਓ ਪੈਂਦਾ ਸੀਗਾ।
ਹਾਂ, ਲਾ ਕੇ ਨਾ ਇਹਨੂੰ ਗਰੀਸ ਦਿੰਦੇ ਜਦੋਂ ਦਾਣੇ ਦੂਣੇ ਕੱਢ।
ਹਾਂ, ਪਰ ਇਹਦੀ ਲੱਕੜ ਬੜੀ ਕਾਮਯਾਬ ਹੈ, ਦੇਖੋ ਕੋਈ ਸਿਉਂਕ ਨਹੀਂ ਲੱਗ ਰਹੀ, ਕੋਈ ਕਿਸੇ ਤਰੀਕੇ ਦੀ ਨਹੀਂ ਲੱਗ ਰਹੀ।
ਹਾਂਜੀ ਹਾਂਜੀ ਹਾਂਜੀ, ਬਿਲਕੁਲ। ਦੇਖ ਲਓ, ਤਰਾਸੀ ਸਾਲ ਹੋ ਗਏ ਮੈਂ ਅੱਸੀ ਸਾਲ ਨੂੰ ਇਸ ਬਣੇ ਨੂੰ।
ਹਾਂ, ਤਿਰਾਸੀ ਸਾਲ ਹੋ ਗਏ। ਆ ਆ ਆ ਵੀ ਕੋਈ ਚੀਜ਼ ਲੱਗਦੀ ਹੈ ਮੈਨੂੰ ਇਹ।
ਹਾਂਜੀ, ਇਹ ਵੀ ਉਹੀ ਚੀਜ਼ ਬਣਾਈ ਵੀ ਹੈ ਜੀ ਇਹਨਾਂ ਸਾਰਾ।
ਇਹ ਆ ਆ ਕੀ ਹੈ ਜੀ ਇਹ?
ਹਾਂਜੀ, ਇਹ ਮਤਲਬ ਕਿ ਲਿਖਿਆ ਹੋਇਆ ਇੱਥੇ ਇਹਨਾਂ ਦਾ, ਮਤਲਬ ਕਿ ਡਿਜ਼ਾਈਨ ਹੀ ਬਣਾਇਆ ਹੋਇਆ ਜੀ, ਸਖਤ ਕੀਤਾ ਵਾ ਕੰਮ ਇੱਕ ਵੀ ਆਹ ਰਾੜਾਂ ਪਾਤੀਆਂ, ਆਹ ਰਾੜਾਂ ਪਾਤੀਆਂ, ਆਹ ਪਾਤੀਆਂ, ਹਿੱਲੇ ਨਾ ਇਹ।
ਅੱਛਾ, ਫਿਕਸ ਕੀਤਾ। ਬਿਲਕੁਲ, ਮਤਲਬ ਉਹ ਪੂਰਾ ਪੈਕ ਕੀਤਾ ਹੋਇਆ ਇਹਨੂੰ ਬੜੇ।
ਹਾਂ, ਆਹ ਥੱਲੇ ਇੱਕ ਭੰਡਾਰੀ ਹੁੰਦੀ ਸੀ ਇਹਦੇ ਸਮਾਨ ਰੱਖਣ ਨੂੰ।
ਹੂੰ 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 ਹੂੰ। ਆ ਵੀ ਮਗਰਮੱਛ ਦਾ ਮੂੰਹ ਲੱਗਦਾ ਉੱਪਰ ਵੀ ਮੈਨੂੰ ਲੱਗਦਾ।
ਹਾਂਜੀ ਹਾਂਜੀ, ਇਹ ਵੀ ਉਹੀ ਆ ਗਏ ਉਧਰ ਲੜ ਜਾਣੇ।
ਅੱਛਾ,
ਹਾਂਜੀ, ਆਹ ਦੇਖੋ ਭੰਡਾਰੀ ਸਮਾਨ ਰੱਖਣ ਨੂੰ ਇਹ ਚ ਨਿੱਕਾ ਮੋਟਾ।
ਉਸ ਵਕਤ ਪੰਜਾਬ ਇਹ ਜਿਵੇਂ ਹੁਣ ਤੁਸੀਂ ਰਾਮਪੁਰਾ ਹਲਕੇ ਇਸ ਇਲਾਕੇ ਦੇ ਹੈਗੇ ਹੋ, ਉਸ ਵਕਤ ਕਿੰਨੇ ਕੁ ਲੋਕਾਂ ਕੋਲ ਇਸ ਟਾਈਪ ਦੇ ਗੱਡੇ ਹੋਣਗੇ ਜਾਂ ਇਹ ਅਵੱਲੇ ਇੱਕ ਅੱਧੇ ਕੋਲ ਹੀ ਸੀਗਾ ਜੀ?
ਹਾਂਜੀ, ਇਹ ਹਜੇ ਵੀ ਕਹਾਵਤਾਂ ਸਾਡੇ ਚੱਲਦੀਆਂ ਜੀ ਇਹ ਵੀ ਫਲਾਂ ਗੱਡੇ ਜਿੰਨਾ ਆਸਾਨ ਕਰਦਾ ਫਲਾਨਾ, ਵੀ ਗੱਡਾ ਮਾੜੇ ਮੋਟੇ ਨਾਲ ਮੰਗਿਆ ਦਿੰਦੇ ਸੀ ਜੀ, ਕੋਈ ਗੱਡਿਆਂ ਨਾਲ ਬਲਦ ਵੀ ਲੋੜ ਸੀ ਗੱਡਿਆਂ ਦੀ ਹੈ।
ਹੂੰ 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 ਹੂੰ
ਆਮ ਬੰਦੇ ਕੋਲ ਗੱਡਾ ਹੈ ਨਹੀਂ ਸੀ ਤੇ ਗੱਡਿਆਂ ਦੀ ਬਹੁਤ ਵੱਡੀ ਮਤਲਬ ਕਿ ਸੀ ਉਸ ਸਮੇਂ ਵੀ ਮੰਗ ਸੀ। ਹੁਣ ਵੀ ਆਪਣੇ ਕਹਾਵਤ ਬਣੀ ਵੀ ਯਾਰ ਗੱਡੇ ਵਰਗਾ ਆਸਾਨ ਕਰਦਾ ਇਹ ਤਾਂ, ਵੀ ਜੇ ਕੋਈ ਮੰਗ ਕੇ ਲੈ ਨਾ ਮਹਿਸੂਸ ਕਰਦੇ ਲੋਕ, ਦਿੰਦੇ ਨਹੀਂ ਸੀ ਆਮ ਮਾੜੇ ਬੰਦੇ ਨੂੰ।
ਹਾਂ, ਬਿਲਕੁਲ, ਬੜੀ ਵਧੀਆ ਚੀਜ਼ ਹੈਗੀ।
ਹਾਂਜੀ ਹਾਂਜੀ
ਇੱਕ ਗੱਡਾ ਇੱਥੇ ਹੋਰ ਵੀ ਅਸੀਂ ਦੇਖ ਰਹੇ ਹਾਂ, ਅਸੀਂ ਚਾਹਾਂਗੇ ਇਹ ਵੀ ਦੇਖ ਲਈਏ, ਇਹ ਵੀ ਬੜੀ ਵਧੀਆ ਚੀਜ਼ ਹੈਗੀ ਹੈ ਇਹ ਵੀ।
ਹਾਂਜੀ, ਇਹ
ਇਹ ਕਿੱਥੋਂ ਮੰਗਾਇਆ ਜੀ?
ਇਹ ਰਾ ਇੱਥੇ ਸਾਡੇ ਰਾਜਪੂਤ ਆ ਜੀ ਭੈਰੂ ਬਰੇ ਦੇ।
ਜੀ
ਹਾਂ, ਇਹ ਗੱਡੀਆਂ ਵਾਲੇ, ਇਹ ਅੱਸੀ ਨੱਬੇ ਸਾਲ ਪਹਿਲਾਂ ਜੀ ਇਹ ਗੱਡੀਆਂ ਬਿਨਾਂ ਸੜਕ ਤੋਂ ਚੱਲਦੀਆਂ ਰਹੀਆਂ।
ਜੀ। ਇਹ ਮਤਲਬ ਮਿੱਟੀ 'ਚ ਕੱਚੀ ਸੜਕਾਂ ਤੇ ਚੱਲਣ ਵਾਲੇ ਆ ਜਿਹੜੇ ਆ ਜਿਹੜੇ ਆ ਬਣੇ ਹੋਏ ਇਹ।
ਜਿਸ ਸਮੇਂ ਜਦੋਂ ਕੋਈ ਸੜਕਾਂ ਨਹੀਂ ਸੀ, ਮਿੱਟੀ ਚੱਲਦੀਆਂ ਰਹੀਆਂ। ਹਾਂਜੀ ਹਾਂਜੀ ਹਾਂ, ਇਹ ਤਾਂ ਅਸੀਂ ਬਾਅਦ ਚ ਚੜਾਇਆ, ਖਿੰਡ ਗਿਆ ਸੀ ਇਹ ਟਾਇਰ, ਅੱਸੀ ਨੱਬੇ ਸਾਲ ਦੀ ਗੱਲ ਆ।
ਠੀਕ ਹੈ
ਇਹ ਵਿੱਚ ਤਾਂ ਕਹਿੰਦੇ ਵੀ ਰਤੀਏ ਬੋਲੇ ਤੋਂ ਬਣਦੀਆਂ, ਇਹ ਰਤੀਏ ਬੋਲੇ ਮਿਸਤਰੀ ਸੀ।
ਠੀਕ ਹੈ ਜੀ। ਹੂੰ ਹੂੰ ਹੂੰ।
ਵਿੱਚ ਕਹਿੰਦੇ ਗੰਗੂਆ ਪਿੰਡਾ ਹਿਸਾਰ ਦੇ ਵਿੱਚ ਆ ਗਿਆ ਕਸਬਾ ਉਹ, ਵੀ ਉੱਥੇ ਬਣਦੀਆਂ ਰਹੀਆਂ ਇਹ।
ਅੱਛਾ, ਹਾਂ, ਇਹ ਇਹ ਪੰਜਾਬ ਦਾ ਜਾਂ ਕਿਹੜੇ ਏਰੀਆ ਦਾ ਇਹ?
ਇਹ ਆਪਣਾ ਨਹੀਂ ਜੀ ਇਹ।
ਆਹ ਘੁੰਗਰੂ ਵੀ ਲੱਗੇ ਹੋਏ ਆ ਇਹ।
ਹਾਂ, ਬਹੁਤ ਸਾਰੇ ਘੁੰਗਰੂ ਲੱਗੇ ਸੀ, ਛਣਕਦੀ ਸੀ ਜੀ ਇਹ।
ਹਾਂ, ਹਰਿਆਣੇ ਰਾਜਸਥਾਨ ਵਾਲੇ ਪਾਸੇ ਹੋ ਸਕਦਾ,
ਹਾਂਜੀ ਹਾਂਜੀ, ਇਹ ਹਿਸਾਰ ਦੇ ਨਾਲ ਆ ਗਿਆ ਜੀ ਗੰਗੂਆ।
ਹਰਿਆਣੇ ਦਾ, ਹਰਿਆਣੇ ਦਾ।
ਹਾਂਜੀ ਹਾਂਜੀ, ਆਹ ਦੇਖੋ ਚੰਮ ਲੱਗਿਆ ਹੋਇਆ ਸਾਰਾ ਨਾਲ, ਚੰਮ ਜੀ, ਚੰਮ ਉੱਤੇ ਮੜਿਆ ਹੋਇਆ।
ਇਹ ਕੀ ਚੀਜ਼ ਹੈ? ਚੰਮ, ਚਮੜਾ।
ਹਾਂਜੀ, ਚਮੜਾ।
ਅੱਛਾ, ਚਮੜਾ। ਇਹ ਇਹ ਵੀ ਇਹ ਵੀ ਕਿੰਨੇ ਸਾਲ ਪੁਰਾਣਾ ਹੋਊਗਾ ਜੀ?
ਹਾਂ, ਇਹ ਵੀ ਨਾਲ ਦੇ ਹੀ ਆ ਜੀ।
ਅੱਛਾ, ਇਹ ਵੀ ਅੱਸੀ ਅੱਸੀ ਸਾਲ ਪੁਰਾਣਾ ਹੋਊ।
ਹਾਂ, ਨਾਲ ਦੇ ਹੀ ਆ। ਇਹ ਲੋਕਾਂ ਦਾ ਰੁਜ਼ਗਾਰ ਸੀ ਜੀ, ਪਿੰਡ ਪਿੰਡ ਸਾਡੇ ਜਾਂਦੇ, ਕਸਗੇ, ਤੱਕਲੇ, ਖੁਰਚਣੇ, ਇਹ ਸਾਡੇ ਨਾਲ ਖੇਤੀਬਾੜੀ ਦੇ ਸੰਦ ਬਣਾਉਂਦੇ ਜੀ, ਨਾਲੇ ਪਿੰਡ ਪਿੰਡ ਇਹਨਾਂ ਕੋਲ ਪੈਸਾ ਚੰਗਾ ਹੁੰਦਾ ਸੀ ਉਸ ਸਮੇਂ ਤੇ।
ਹੂੰ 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 ਹੂੰ। ਅੱਛਾ ਜੀ, ਤੇ ਇਹ ਕਿੱਥੋਂ ਲੈ ਕੇ ਆਂਦਾ ਤੁਸੀਂ?
ਹਾਂਜੀ,
ਇੱਧਰ ਆਓ, ਇੱਧਰ ਆਓ, ਇੱਧਰ ਆਓ।
ਇਹ ਸਾਨੂੰ ਇਹ ਰਾਜਪੂਤਾਂ ਨੇ ਦਿੱਤਾ ਜੀ।
ਅੱਛਾ, ਹੂੰ,
ਹਾਂਜੀ ਹਾਂਜੀ, ਰਾਜਪੂਤਾਂ ਨੇ ਦਿੱਤਾ ਇਹ, ਗੱਡੀਆਂ ਵਾਲਿਆਂ ਨੇ। ਹੁਣ ਇਹ ਪੱਕੇ ਤੌਰ ਤੇ ਵੱਸ ਗਏ, ਨਾ ਹੀ ਇਹ ਚੱਲਦੀਆਂ ਜੀ ਹੁਣ, ਕਿਉਂ ਸੜਕਾਂ ਬਣ ਗਈਆਂ। ਇਹ ਕੱਚੇ ਰਾਹਾਂ ਦੀਆਂ ਸਵਾਰੀਆਂ ਸੀ ਜੀ।
ਹਾਂ ਹਾਂ ਹਾਂ। ਯਾਨੀ ਜਦੋਂ ਕੱਚਾ ਰਸਤਾ ਸੀ ਉਦੋਂ ਆ ਇਹ ਇਹ ਪੱਤੀ ਲੱਗੀ ਹੋਈ ਇਹਦੇ ਉੱਤੇ, ਟ- ਜਿਵੇਂ ਚੱਕੇ ਦੇ ਉੱਤੇ ਲਾਈ ਹੋਈ ਹੈ।
ਹਾਂ ਹਾਂਜੀ, ਇਹ ਪੱਤੀ ਹੁਣ ਤੋਂ ਬਾਅਦ ਚ ਲਾਈ ਹੈ ਜੀ, ਪਹਿਲਾਂ ਇਕੱਲੀ ਲੱਕੜੀ ਹੁੰਦੀ ਸੀ, ਲੱਕੜ ਹੁੰਦੀ ਸੀ ਜੀ।
ਮਤਲਬ ਪਹਿਲਾਂ ਲੱਕੜ ਹੁੰਦੀ ਸਾਰੀ ਇਹ।
ਹੁਣ ਤਾਂ ਸੜਕਾਂ ਤੇ ਜਰਖਲੇ ਜਾਣਗੇ ਜੀ, ਚੱਲ ਚੱਲਦੇ ਨਹੀਂ ਹੁਣ ਇਹ।
ਹਾਂ, ਮੈਨੂੰ ਲੱਗਦਾ ਇਹ ਚੀਜ਼ਾਂ ਤਾਂ ਲੋਕੋਂ ਵੀ ਜਿੰਨਾਂ ਕੋਲ ਹੈਗੀਆਂ ਵੀ ਵੈਸੇ ਵੀ ਸੁੱਟ ਦਿੰਦਾ ਵੀ ਛੱਡੋ, ਕਬਾੜ ਆ, ਸੁੱਟ ਦੋ।
ਬਾਹ ਸੁੱਟਦੀਆਂ ਸੁੱਟੀਆਂ ਸਾਡੇ ਕੋਲ ਬਹੁਤ ਸੁੱਟੀਆਂ ਵੀ ਆਉਂਦੀਆਂ। ਸਾਡੇ ਕਬਾੜੀਆਂ ਨੂੰ ਕਿਹਾ ਵੀ ਜੇ ਕੋਈ ਚੀਜ਼ ਕੰਮ ਦੀ ਆਉਂਦੀ ਆ, ਵੇਚਣੀ ਨਹੀਂ ਉਹ, ਜਾਂ ਲੋਕਾਂ ਨੂੰ ਸਾਡਾ ਬੇਨਤੀ ਆ ਵੀ।
ਤੁਹਾਨੂੰ ਕਦੋਂ ਸ਼ੌਂਕ ਪਿਆ ਇਹਨਾਂ ਚੀਜ਼ਾਂ ਦਾ ਤੁਹਾਨੂੰ?
ਸਾਨੂੰ ਤਾਂ ਬਚਪਨ ਤੋਂ ਹੈ ਜੀ।
ਬਚਪਨ ਤੋਂ ਹੀ।
ਹਾਂਜੀ, ਬਚਪਨ ਤੋਂ ਆ, ਜਿਹੜੀ ਕੋਈ ਚੀਜ਼ ਸਾਡੇ ਹੱਥ ਲੱਗੀ ਉਹ ਸਾਂਭੀ ਗਏ ਅਸੀਂ।
ਹੂੰ।
ਚੱਕੀਆਂ, ਚਰਖੇ, ਮਸ਼ੀਨਾਂ ਉਹ ਖੜੀ ਆ ਵੀ ਜੋ ਵੀ ਸਾਨੂੰ ਮਿਲਦੀ ਆ ਉਹ ਅਸੀਂ ਸਾਂਭਦੇ ਆ।
ਅੱਛਾ, ਲੋਕ ਦੇਖਣ ਆਉਂਦੇ ਹੈਰਾਨ ਹੁੰਦੇ ਹੋਣਗੇ ਮੈਂ ਇੰਨੇ ਸਾਲ ਪੁਰਾਣਾ।
ਹਾਂਜੀ, ਬੜੇ ਆਉਂਦੇ ਆ, ਬੜੇ ਆਉਂਦੇ ਆ, ਜਿਨ੍ਹਾਂ ਨੂੰ ਦਿਲਚਸਪੀ ਆ, ਜਿਨ੍ਹਾਂ ਦੇ ਕੋਈ ਪੀ ਐਚ ਡੀਆਂ ਕੀਤੀਆਂ ਇਹਨਾਂ ਦੇ ਸੱਭਿਆਚਾਰ ਤੇ।
ਹੂੰ, ਬਿਲਕੁਲ ਬਿਲਕੁਲ।
ਹੈਂ, ਇੱਕ ਪਟਿਆਲੇ ਤੋਂ ਡਾਕਟਰ ਡਾਕਟਰ ਨਹੀਂ ਦੋਨੇ ਆਉਂਦੇ, ਉਹ ਕਹਿੰਦੇ ਸਾਡੀ ਪੀ ਐਚ ਡੀ ਕੀਤੀ ਹੋਈ ਤੇ ਪੁਰਾਣੀਆਂ ਚੀਜ਼ਾਂ ਤੇ।
ਹੂੰ, ਪਰ ਇਹ ਸੰਭਾਲਣੀਆਂ ਬਹੁਤ ਜ਼ਰੂਰੀ ਆ। ਵੀ ਇਹ ਤੇ ਵੀ ਘੁੰਗਰੂ ਲੱਗੇ ਸਰ, ਇਹਦੇ ਪਿੱਛੇ ਜੇ ਐਂ ਕੁਰਸੀ ਲੱਗਦੀ ਜਿੱਦਾਂ ਲਾਈ ਹੋਈ ਹੈ,
ਹਾਂ ਹਾਂਜੀ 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 ਹਾਂ, ਨਹੀਂ ਜੀ, ਇਹ ਇਹਨਾਂ ਦੇ ਉੱਤੇ ਕੱਪੜਾ ਪਾਇਆ ਹੁੰਦਾ, ਇੱਥੇ ਪਾ ਕੇ ਨਾ ਸ਼ੈੱਡ ਪਾਇਆ ਹੁੰਦਾ, ਮੀਂਹ ਕਣੀ ਆ ਜਾਂਦਾ, ਕੋਈ ਥੱਲੇ ਮੰਜਾ ਡਾ ਲੈਂਦੇ, ਕੁਛ ਉੱਪਰ ਜੀ।
ਸ਼ੈੱਡ ਪਾਈ ਹੁੰਦੀ ਸੀ। ਅੱਛਾ, ਕਵਰ ਕਵਰ ਕੀਤਾ ਹੁੰਦਾ। ਹਾਂ ਹਾਂ, ਬਿਲਕੁਲ।
ਇਹੀ ਘਰ ਸੀ ਇਹਨਾਂ ਦਾ। ਇਹਦੇ ਮੂਹਰੇ ਇੱਕ ਦਰਾਜ ਬਣਿਆ ਹੋਇਆ ਸਮਾਨ ਰੱਖਣ ਨੂੰ, ਆ ਬਈ ਸਾਰਾ ਦਰਾਜ ਹੀ ਇਹਦੇ।
ਅੱਛਾ, ਕਿੰਨੀ ਕੁ ਮਨ ਨੂੰ ਖੁਸ਼ੀ ਪਹੁੰਚਦੀ ਹੈ ਜੀ ਜਦੋਂ ਇਹ ਚੀਜ਼ਾਂ?
ਹਾਂਜੀ ਹਾਂਜੀ, ਬਾ ਬੜਾ ਲੋਕ ਦੇਖਦੇ ਆ, ਦੇਖਦੇ ਸਾਡੇ ਮਨ ਨੂੰ ਖੁਸ਼ੀ ਆ ਜੀ।
ਹਾਂ,
ਹੈਂ, ਅਸੀਂ ਆਪਣਾ ਖੇਤ ਆ ਇਹ, ਇਹ ਦੋ ਗਲਾਂ ਬਗਲ ਕੇ ਜੀ ਇਹ ਚੀਜ਼ਾਂ ਸਾਂਭਦੀਆਂ, ਇੱਕ ਅੱਧੀ ਪੀੜ੍ਹੀ ਦੇਖੀ ਜੂ, ਜਿਹਨਾਂ ਦਾ ਜੋ ਨੇ ਆਉਣਾ ਚੱਲੂਗਾ ਕੰਮ ਜੀ, ਬਾਅਦ 'ਚ ਦੇਖੀ ਜੂ।
ਪਰ ਬੜੀ ਅਨਮੋਲ ਚੀਜ਼ ਹੈ ਜੀ। ਕੱਚੀ ਸੜਕ ਦੇ ਉੱਤੇ ਵੀ ਗੱਡੇ ਐ ਚੱਲਦੇ ਸੀ ਮ- ਲੱਕੜ ਵਾਲੇ ਵੀ ਹੈ।
ਹਾਂ ਹਾਂਜੀ ਹਾਂਜੀ ਹਾਂਜੀ, ਉਹ ਬੜੇ ਤਕੜੇ ਦਿਲ ਸੀ ਉਹ ਲੋਕਾਂ ਦੇ ਜੀ।
ਬਿਲਕੁਲ ਜੀ।
ਹੈਂ, ਮਤਲਬ ਕਿ ਬਹੁਤ ਉਹਨਾਂ ਦੀ ਆਪਾਂ ਉਹਨਾਂ ਦੀ ਜਿਹੜੀ ਮਿਹਨਤ ਕੀਤੀ ਉਹੀ ਆਪਾਂ ਖਾਈ ਜਾਂਦੇ ਹਾਂ।
ਹਾਂ, ਬਿਲਕੁਲ। ਹੂੰ,
ਅੱਜ ਜਿਹੜਾ ਮਨੁੱਖ ਇੱਥੇ ਪਹੁੰਚਿਆ ਤਾਂ ਹੀ ਪਹੁੰਚਿਆ ਜੀ।
ਤਾਂ ਹੀ ਪਹੁੰਚਿਆ ਜੀ।
ਹਾਂਜੀ
ਪਰ ਇਹ ਤਾਂ ਸਾਡੀ ਐਸੀ ਅ, ਚੀਜ਼ ਹੈਗੀ ਹੈ, ਮਤਲਬ ਜਿਹੜੀ ਆਉਣ ਵਾਲੀ ਪੀੜ੍ਹੀਆਂ ਨੂੰ ਵੀ ਇਹਨਾਂ ਚੀਜ਼ਾਂ ਦੀ ਜਾਣਕਾਰੀ ਹੋਣੀ ਬਹੁਤ ਜ਼ਰੂਰੀ ਹੈਗੀ ਹੈ।
ਹਾਂਜੀ ਹਾਂਜੀ ਹਾਂਜੀ, ਹਾਂ, ਆਹ ਤਾਣੀ ਤਾਂ ਦਾ ਸਮਾਂ
ਕਿੰਨੇ ਕਿੰਨੇ ਕੁ ਲੋਕ ਕਿੰਨੇ ਕੁ ਲੋਕ ਆਉਂਦੇ ਇੱਥੇ ਤੁਹਾਡੇ ਕੋਲੇ ਦੇਖਣ?
ਇਸ ਤਰ੍ਹਾਂ ਜੇ ਕੋਈ ਦੋ ਚਾਰ ਰੋਜ਼ ਗੱਡੀਆਂ ਊਂ ਪਰਿਵਾਰ ਸਾਡੇ ਪਿੰਡ ਦੇ ਜਿਹੜੇ ਰਿਸ਼ਤੇਦਾਰ ਆ, ਮਿਹਨਤ ਕਰਨ ਵਾਲੇ ਸਾਰੇ ਆਉਂਦੇ ਆ ਜੀ ਇੱਥੇ।
ਸਾਰੇ ਆਉਂਦੇ।
ਹਾਂਜੀ, ਸਾਰਾ ਸ਼ੌਕ ਨਾਲ ਦੇਖ।
ਅੱਛਾ,
ਫਿਰ ਆਹ ਸਾਡੇ ਦੋ ਪੈਲਸ ਆ ਸਾਹਮਣੇ ਜੀ, ਇੱਥੇ ਜਿਹਨਾਂ ਕੋਈ ਬਰਾਤ ਆ ਗਈ, ਕੋਈ ਵਿਆਹ ਆ ਗਿਆ, ਕੋਈ ਮੇਲ ਆ ਗਿਆ, ਉਹ ਸਾਰੇ ਕੋਈ ਜਾਗੋ ਹੋ ਗਈ, ਸਾਰੇ ਇੱਥੇ ਹੁੰਦੇ ਆ ਜੀ ਉਹ।
ਮਤਲਬ ਕਿ ਪੈਰਿਸ 'ਚ ਘੱਟ ਆ, ਇੱਥੇ ਆ ਕੇ ਬਹਿ ਜਾਂਦੇ ਆ, ਲੱਗਦਾ ਵੀ ਇੱਥੇ ਆਏ ਹੁੰਦੇ ਆ।
ਮੈਸੇਜ ਕੀ ਦੋਗੇ ਨੌਜਵਾਨ ਪੀੜ੍ਹੀ ਨੂੰ?
ਮੈਸੇਜ ਇਹ ਆ ਵੀ ਚੱਲ ਜਿੰਨਾ ਕੁ ਆਪਾਂ ਜੀ ਠੀਕ ਆ, ਤਬਦੀਲੀ ਨੂੰ ਤਾਂ ਹੋਣੀ ਆ, ਸਮੇਂ ਨੇ ਤਾਂ ਬਦਲਣੀ ਆ ਜੀ ਇਹ। ਵੀ ਇਹੀ ਕੋਸ਼ਿਸ਼ ਆ ਵੀ ਇਹਨਾਂ ਨੂੰ ਜੇ ਬਚਦਾ ਬਚਾ ਲਓ ਜਿੰਨਾ ਕੁ ਹੈਗਾ, ਤਾਂ ਆਪਾਂ ਆਉਣ ਵਾਲੀਆਂ ਪੀੜ੍ਹੀਆਂ ਨੂੰ ਦੱਸ ਤਾਂ ਸਕੀਏ ਨਾ ਆਪਾਂ ਵੀ ਅਸੀਂ ਇੱਥੋਂ ਉੱਠੇ ਹੋਏ ਆ, ਐਂ ਤੁਰੇ ਹੋਏ ਆ ਆਪਾਂ। ਠੀਕ ਆ, ਹੁਣ ਆਪਾਂ ਜਹਾਜ਼ਾਂ ਤੇ ਉੱਡੇ ਫਿਰਦੇ ਆ, ਗੱਡੀਆਂ ਤੇ ਉੱਡੇ ਫਿਰਦੇ ਆ। ਅਕਸਰ ਤਾਂ ਪੈਦਲਾਂ ਨੇ ਸਾਰਾ ਕੁਝ ਕੀਤਾ ਜੀ, ਬਲਦਾਂ ਨੇ ਕੀਤਾ, ਪਸ਼ੂਆਂ ਨੇ ਕੀਤਾ ਜੀ, ਹੈਂ ਆਪਣੇ ਕੁਛ ਦਾ ਕੁਛ ਤਾਂ ਵੱਡਿਆਂ ਨੇ ਕੀਤਾ ਜੀ ਕੁਛ ਆਪਣੇ ਨੂੰ, ਉਹ ਭੁੱਲੋ ਨਾ।
ਬਿਲਕੁਲ।
ਹਾਂਜੀ।
ਜੀ ਬਿਲਕੁਲ, ਇਹ ਸਵਰਨ ਸਿੰਘ ਜੀ ਨੇ ਜਿਨ੍ਹਾਂ ਨੂੰ ਪੁਰਾਣੀ ਗੱਡਿਆਂ ਦਾ ਸ਼ੌਂਕ ਹੈਗਾ, ਬਹੁਤ ਸਮਾਨ ਇਹਨਾਂ ਦੇ ਕੋਲੇ ਆ। ਤੁਸੀਂ ਦੇਖੋ ਪੁਰਾਣੇ ਗੱਡੇ ਸੰਭਾਲ ਕੇ ਰੱਖਿਆ, ਉੱਨੀ ਸੌ ਚਾਲੀ ਦਾ ਹੈਗਾ ਇਹ ਵੀ, ਉਹ ਅੱਸੀ ਨੱਬੇ ਸਾਲ ਪੁਰਾਣਾ ਹੀ ਹੈਗਾ। ਤਾਂ ਇਹਨਾਂ ਦਾ ਇਹ ਸ਼ੌਂਕ ਹੈ, ਕਿਤੋਂ ਵੀ ਕੋਈ ਚੀਜ਼ ਇਹਨੂੰ ਮਿਲਦੀ ਹੈ ਲਿਆ ਕੇ ਆਪਣੇ ਇੱਥੇ ਹਵੇਲੀ 'ਚ ਸਟੋਰ ਕਰ ਲੈਂਦੇ ਆ ਤੇ ਨੌਜਵਾਨ ਪੀੜ੍ਹੀ ਨੂੰ ਵੀ ਮੈਸੇਜ ਦਿੰਦੇ ਆ ਕਿ ਤੁਸੀਂ ਆਪਣੇ ਵਿਰਸੇ ਨਾਲ ਜੁੜੇ ਰਹੋ। ਪੰਜਾਬ ਦਾ ਵਿਰਸਾ ਬੜਾ ਅਨਮੋਲ ਹੈ ਤੇ ਕਦੇ ਵੀ ਨਾ ਅਲੋਪ ਹੋਵੇ, ਹਰ ਬੰਦੇ ਤੱਕ ਇਹ ਜਾਣਕਾਰੀ ਜਿਹੜੀ ਹੈ ਪਹੁੰਚਣੀ ਚਾਹੀਦੀ ਹੈ। ਕੈਮਰਾਮੈਨ ਪ੍ਰਿਤਪਾਲ ਦੇ ਨਾਲ ਅਮਿਤ ਸ਼ਰਮਾ, Rozana Spokesman, ਭਗਤਾ ਭਾਈ ਕਾ, ਬਠਿੰਡਾ।